ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਅੰਡਜ ਜੇਰਜ ਉਤਭੁਜਾ ਖਾਨੀ ਸੇਤਜਾਹਾਂ। ਅੰਡਜ ਯਾਨੀ ਆਂਡਿਆਂ ਤੋਂ ਪੈਦਾ ਹੋਏ ਜੀਵ, ਜੇਰਜ ਜੋ ਜੀਵ ਜੇਰ ਤੋਂ ਪੈਦਾ ਹੁੰਦੇ ਨੇ, ਉਤਭੁਜ ਜੋ ਧਰਤੀ ਤੋਂ ਪੈਦਾ ਹੁੰਦੇ ਨੇ, ਸੇਤਜ ਜੋ ਪਸੀਨੇ ਤੋਂ ਜੀਵ ਪੈਦਾ ਹੁੰਦੇ ਨੇ। ਮਨੁੱਖ ਜੋ ਹੈ ਉਹ ਜੇਰ ਤੋਂ ਪੈਦਾ ਹੁੰਦਾ ਹੈ ਤੇ ਪੈਦਾ ਹੋਣ ਦਾ ਇੱਕ ਨਿਯਮ ਹੈ। ਇਸੇ ਨਿਯਮ ਦੇ ਅਨੁਸਾਰ ਕਈ ਵੱਡੇ ਵੱਡੇ ਭਗਤ, ਰਿਖੀ, ਸੰਤ, ਸਾਧੂ, ਅਵਤਾਰ, ਗੁਰੂ, ਦੇਵਤੇ ਆਦਿ ਇਸ ਦੁਨੀਆ ਵਿੱਚ ਆਏ। ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਈਸਵੀ ਨੂੰ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਗੁਰ ਕੀ ਪਿਆਰੀ ਸਾਧ ਸੰਗਤ ਜੀ, ਅੱਜ ਦਾ ਵਿਚਾਰ ਹੈ ਸਧਾਰਨ। ਇੱਕ ਗੱਲ ਤੁਹਾਨੂੰ ਚੇਤੇ ਕਰਾ ਦੇਣਾ ਹਾਂ ਕਿ ਅੱਜ ਦਾ ਮਨੁੱਖ ਚਾਹ ਕੇ ਵੀ ਸਧਾਰਨ ਜੀਵਨ ਨਹੀਂ ਜੀ ਸਕਦਾ, ਕਿਉਂਕਿ ਸਾਡੇ ਜੀਵਨ ਵਿੱਚ ਸੁੱਖਾਂ ਦਾ ਤੇ ਦੁੱਖਾਂ ਦਾ ਆਕਾਰ ਬਹੁਤ ਵੱਡਾ ਹੋ ਚੁੱਕਿਆ ਹੈ। ਸਧਾਰਨਤਾ ਸਾਡੇ ਜੀਵਨ ਤੋਂ ਲਗਭਗ ਸਮਾਪਤ ਹੋ ਚੁੱਕੀ ਹੈ। ਸਧਾਰਨ ਸ਼ਬਦ ਵੀ ਸਾਡੀ ਜ਼ੁਬਾਨ ਤੋਂ ਨਿਕਲਣਾ ਬੰਦ ਹੋ ਗਿਆ ਹੈ ਤੇ ਇਹ ਸ਼ਬਦ ਸੁਣਨਾ ਵੀ ਬਹੁਤ ਘੱਟ ਹੋ ਗਿਆ ਹੈ, ਕਿਉਂਕਿ ਸਧਾਰਨ ਜੀਵਨ ਕੋਈ ਆਨੰਦ ਲੈਣ ਵਾਲਾ ਵਿਅਕਤੀ ਹੀ ਜੀ ਸਕਦਾ ਹੈ, ਪਰ ਐਸੇ ਵਿਅਕਤੀ ਬਹੁਤ ਹੀ ਘੱਟ ਨੇ, ਬਹੁਤ ਔਖੇ ਮਿਲਦੇ ਨੇ। ਭਗਤ, ਸੰਤ, ਸਾਧੂ, ਗੁਰੂ ਆਦਿ ਇਹ ਸਧਾਰਨ ਜੀਵਨ ਹੀ ਜਿਉਂਦੇ ਨੇ। ਇਸ ਲਈ ਸਧਾਰਨ ਜੀਵਨ ਨੂੰ ਜੋ ਜੇ ਆਨੰਦ ਆਖਿਆ ਜਾਏ ਤਾਂ ਅਤਕਥਨੀ ਨਹੀਂ ਹੋਵੇਗੀ। ਗੁਰੂ ਨਾਨਕ ਦੇਵ ਜੀ ਦਾ ਜੀਵਨ ਵੀ ਸਧਾਰਨ ਸੀ। ਖਾਣਾ, ਪੀਣਾ, ਚੱਲਣਾ, ਉੱਠਣਾ, ਬੈਠਣਾ, ਸੌਣਾ, ਪਹਿਨਣਾ, ਰੂਪ ਰੰਗ ਆਦਿ ਸਭ ਸਧਾਰਨ ਸੀ। ਪਰ ਸੰਗਤ ਜੀ, ਜੇ ਨਾਨਕ ਸਧਾਰਨ ਸੀ ਤਾਂ ਉਹਨਾਂ ਦੀ ਵਿਸ਼ੇਸ਼ਤਾ ਕੀ ਸੀ? ਹਾਂ, ਨਾਨਕ ਦਾ ਬੋਲਣਾ ਸਧਾਰਨ ਨਹੀਂ ਸੀ। ਨਾਨਕ ਦੇ ਮੁਖ ਚੋਂ ਨਿਕਲੇ ਸ਼ਬਦ ਸਧਾਰਨ ਨਹੀਂ ਸੀ, ਕਿਉਂਕਿ ਉਹ ਸ਼ਬਦ ਨਾਨਕ ਦੇ ਆਪਣੇ ਨਹੀਂ ਸੀ, ਉਸ ਦੇ ਅੰਦਰੋਂ ਕੋਈ ਹੋਰ ਬੋਲਦਾ ਸੀ।
ਨਾਨਕ ਤਾਂ ਆਪ ਕਹਿੰਦੇ ਨੇ, ਧੁਰ ਕੀ ਬਾਣੀ ਆਈ, ਅਰਬਦ ਨਰਬਦ ਧੁੰਧੂਕਾਰਾ। ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਜੋ ਮੰਗਲਾਚਰਨ ਹੈ, ਇਹ ਕਥਨ ਇਨਸਾਨ ਦੀ ਸੋਚ ਤੋਂ ਪਰੇ ਹੈ। ਇਸ ਲਈ ਐਸੇ ਸ਼ਬਦ ਜੋ ਕੁੱਲ ਲੋਕਾਈ ਵਾਸਤੇ ਹੋਣ, ਉਹ ਧੁਰ ਕੀ ਬਾਣੀ ਹੀ ਹੋ ਸਕਦੀ ਹੈ। ਇਸੇ ਲਈ ਜੋ ਵਿਅਕਤੀ ਸਧਾਰਨ ਜੀਵਨ ਜੀਂਦਾ ਹੈ, ਉਹ ਸ਼ਬਦ ਨਾਲ ਜੁੜ ਜਾਂਦਾ ਹੈ। ਭਗਤ, ਸੰਤ, ਗੁਰੂ, ਸਾਧੂ, ਬ੍ਰਹਮ ਗਿਆਨੀ, ਪੰਡਤ, ਗਿਆਨੀ, ਸੇਵਕ, ਹਰਿਜਨ ਇਹ ਸ਼ੁਰੂ ਤੋਂ ਹੀ ਸ਼ਬਦ ਨਾਲ ਜੁੜੇ ਹੁੰਦੇ ਨੇ। ਇਸ ਲਈ ਇਹਨਾਂ ਦਾ ਜੀਵਨ ਸਧਾਰਨ ਹੁੰਦਾ ਹੈ। ਇਹਨਾਂ ਦੇ ਮੁਖ ਚੋਂ ਨਿਕਲੇ ਹੋਏ ਸ਼ਬਦਾਂ ਨੂੰ ਹੀ ਸਤਿਕਾਰ ਮਿਲਦਾ ਹੈ, ਕਿਉਂਕਿ ਇਹਨਾਂ ਦੇ ਬੋਲਾਂ ਵਿੱਚ ਪ੍ਰੇਮ, ਸਹਿਜਤਾ, ਸੱਚਾਈ, ਆਨੰਦ, ਗਿਆਨ ਆਦਿ ਮਿਲਦਾ ਹੈ। ਇਹਨਾਂ ਦੇ ਬਚਨਾਂ ਵਿੱਚੋਂ ਅੰਮ੍ਰਿਤ ਨਿਕਲਦਾ ਹੈ, ਜੋ ਮਨ ਨੂੰ ਤ੍ਰਿਪਤ ਕਰ ਦਿੰਦਾ ਹੈ। ਨਾਨਕ ਕਹਿੰਦੇ ਨੇ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਬਾਣੀ ਸੁਣ ਕੇ ਮਨ ਵਿੱਚ ਆਨੰਦ ਆ ਜਾਂਦਾ ਹੈ। ਨਾਨਕ ਕਹਿੰਦੇ ਨੇ, ਸੁਣੀਏ ਦੂਖ ਪਾਪ ਕਾ ਨਾਸ। ਇਸ ਲਈ ਸੰਗਤ ਜੀ, ਅਸੀਂ ਜੀਵਨ ਨੂੰ ਸਧਾਰਨ ਬਣਾ ਕੇ ਸ਼ਬਦ ਨਾਲ ਜੁੜੀਏ ਤੇ ਜੀਵਨ ਨੂੰ ਵਿੱਚ ਧਰਮ ਪਰਮ ਆਨੰਦ ਪ੍ਰਾਪਤ ਕਰੀਏ। ਸਾਧ ਸੰਗਤ ਜੀ, ਗੁਰਬਾਣੀ ਦੇ ਸ਼ਬਦ ਤੇ ਵਿਚਾਰ ਕਰਦਿਆਂ ਅਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ। ਦਾਸ ਦੀ ਭੁੱਲ ਚੁੱਕ ਨੂੰ ਮਾਫ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।